ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ VIRSA COLLECTION ਤੇ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਸਾਰੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਮੇਰੇ ਚੈਨਲ ਤੇ ਨਵੇਂ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਦੇਖ ਰਹੇ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਆਪਾਂ ਬਹੁਤ ਸੋਹਣੇ ਦੁਪੱਟਾ ਸੂਟ ਲੈ ਕੇ ਆਏ ਹਾਂ ਜੀ। ਸਾਰਿਆਂ ਦੇ ਨਾਲ ਮਸਲੀਨ ਦੇ ਦੁਪੱਟੇ ਹੈ ਜੀ ਤੇ ਬਹੁਤ ਹੀ ਘੱਟ ਰੇਂਜ ਦੇ ਇਹ ਸੂਟ ਹੈ। ਸਾਰਿਆਂ ਦੇ ਨਾਲ ਬਾਟਮ ਹੈ ਜੀ। ਬਾਟਮ ਦਾ ਫੈਬਰਿਕ ਗਲੇਸ ਕਾਟਨ ਦਾ ਹੈ ਜੀ। ਬਹੁਤ ਸੋਹਣੇ ਕਾਟਨ ਦੇ ਸੂਟ ਹੈ ਜੀ। ਜਿਵੇਂ ਹੁਣ ਵਾਲਾ ਮੌਸਮ ਹੈ ਜੀ, ਇਸ ਮੌਸਮ 'ਚ ਪਾਉਣ ਵਾਲੇ ਸੂਟ ਹੈ। ਸਾਰੇ ਹੀ ਬਹੁਤ ਪਿਆਰੇ ਕਲਰ ਹੈ ਜੀ ਸਾਰੇ ਸੂਟਾਂ ਦੇ। ਬਹੁਤ ਸੋਹਣੇ ਸੂਟ ਹੈ ਜੀ। ਜਿਹੜਾ ਵੀ ਤੁਸੀਂ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਲੈ ਕੇ ਸਾਨੂੰ WhatsApp number 'ਤੇ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਕੋਈ ਵੀ ਇਹ ਖਰਾਬ ਹੋਣ ਵਾਲਾ ਫੈਬਰਿਕ ਨਹੀਂ ਹੈ ਜੀ। ਨਾ ਇਹਨਾਂ ਦਾ ਕਲਰ ਖਰਾਬ ਹੋਵੇ ਜੀ, ਨਾ ਇਹਨਾਂ ਦਾ ਕੋਈ ਫੈਬਰਿਕ ਖਰਾਬ ਹੋਵੇ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਫਟ ਸੂਟ ਹੈ ਜੀ, ਕਾਟਨ ਦੇ ਸੂਟ ਹੈ ਜੀ। ਜੇ ਕਿਸੇ ਵੀ ਮੇਰੀ ਭੈਣ ਨੇ ਸੂਟ ਆਰਡਰ ਕਰਨਾ ਹੋਵੇ ਤਾਂ ਜਲਦੀ ਜਲਦੀ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।